ਪਾਵੋ ਦਾਤਾ ਡੁੱਬਦੇ ਪੱਥਰ ਤਾਰੇ।
ਗੁਰੂ ਨਾਨਕ ਪਿਆਰੇ ਦੀ ਸਾਤੋਂ ਸਿਫਤ ਕਰੀ ਨਾ ਜਾਵੇ। ਉਹ ਤਾਰੇ ਸਤਿਗੁਰ ਨੇ ਜਿਹਨੂੰ ਕਿਤੇ ਜਗ੍ਹਾ ਨਾ ਥਿਆਵੇ। ਉਹ ਤਾਰੇ ਸਤਿਗੁਰ ਨੇ ਜਿਹਨੂੰ ਕਿਤੇ ਜਗ੍ਹਾ ਨਾ ਥਿਆਵੇ।
ਅੱਖੀਂ ਅੰਬ ਲਾ ਤੇ ਸੀ, ਅੱਖੀਂ ਅੰਬ ਲਾ ਤੇ ਸੀ, ਰੀਠੇ ਨਾਲ ਰਸਾਂ ਦੇ ਭਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਤੈਂ ਵਿੱਚ ਪਹਾੜਾਂ ਦੇ ਜਾ ਕੇ ਤਾਰਿਆ ਬਲੀ ਕੰਧਾਰੀ। ਉਹ ਜਲ ਖਿੱਚ ਲਿਆ ਬਾਉਲੀ ਦਾ, ਰੋਕੀ ਪੰਜੇ ਨਾਲ ਪਹਾੜੀ। ਜਲ ਖਿੱਚ ਲਿਆ ਬਾਉਲੀ ਦਾ, ਰੋਕੀ ਪੰਜੇ ਨਾਲ ਪਹਾੜੀ।
ਹੋ ਜਦ ਚਰਨੀਂ ਡਿੱਗ ਪਿਆ ਸੀ, ਉਹਦੇ ਪਾਪ ਤਾਪ ਸਭ ਹਰ ਗਏ। ਹੋ ਜਦ ਚਰਨੀਂ ਡਿੱਗ ਪਿਆ ਸੀ, ਉਹਦੇ ਪਾਪ ਤਾਪ ਸਭ ਹਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਵਿੱਚ ਸੰਗਲਾ ਦੀਪ ਦੇ ਜੀ, ਹੋ ਵਿੱਚ ਸੰਗਲਾ ਦੀਪ ਦੇ ਜੀ, ਰਾਜ ਸੁਣੀ ਆਪ ਦੀ ਬਾਣੀ। ਨਿਤ ਕਰੇ ਉਡੀਕਾਂ ਨੂੰ, ਉਹਨੂੰ ਨਾ ਭਾਵੇ ਅੰਨ ਪਾਣੀ। ਨਿਤ ਕਰੇ ਉਡੀਕਾਂ ਨੂੰ, ਉਹਨੂੰ ਨਾ ਭਾਵੇ ਅੰਨ ਪਾਣੀ।
ਪੜ੍ਹ ਅੰਮ੍ਰਿਤ ਬਾਣੀ ਨੂੰ, ਪੜ੍ਹ ਅੰਮ੍ਰਿਤ ਬਾਣੀ ਨੂੰ, ਸੁੱਕਾ ਬਾਗ ਹਰਾ ਸੀ ਕਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ।
ਵਿੱਚ ਸ਼ਹਿਰ ਤਲੰਬੇ ਦੇ ਜਾ ਕੇ ਸੱਜਣ ਠੱਗ ਨੂੰ ਤਾਰਿਆ। ਸੁਣੀ ਅਰਜ਼ ਗਰੀਬਾਂ ਦੀ, ਤੈਂ ਦੁਖੀਆਂ ਦਾ ਦਰਦ ਨਿਵਾਰਿਆ। ਸੁਣੀ ਅਰਜ਼ ਗਰੀਬਾਂ ਦੀ, ਤੈਂ ਦੁਖੀਆਂ ਦਾ ਦਰਦ ਨਿਵਾਰਿਆ।
ਬਾਲੇ ਮਰਦਾਨੇ ਨੂੰ, ਬਾਲੇ ਮਰਦਾਨੇ ਨੂੰ ਲੈ ਕੇ ਸੰਗ ਉਸ ਦੇ ਘਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ।
ਫੜ ਕੇ ਮਰਦਾਨੇ ਨੂੰ, ਉਹ ਫੜ ਕੇ ਮਰਦਾਨੇ ਨੂੰ, ਕੌਡਾ ਵਿੱਚ ਕੜਾਹੇ ਸਿੱਟਦਾ।
ਪਛਤਾਉਂਦਾ ਵੇਲੇ ਨੂੰ, ਭੋਲਾ ਮੀਰ ਦੜਾ ਦੜ ਪਿੱਟਦਾ। ਪਛਤਾਉਂਦਾ ਵੇਲੇ ਨੂੰ, ਭੋਲਾ ਮੀਰ ਦੜਾ ਦੜ ਪਿੱਟਦਾ।
ਕਰੀਂ ਨਜ਼ਰ ਮਿਹਰ ਦੀ ਤੂੰ, ਉੱਥੇ ਤਪੇ ਕੜਾਹੇ ਠਰ ਗਏ। ਆਹਾ। ਕਰੀਂ ਨਜ਼ਰ ਮਿਹਰ ਦੀ ਤੂੰ, ਉੱਥੇ ਤਪੇ ਕੜਾਹੇ ਠਰ ਗਏ। ਵਾਹ। ਤੁਹਾਡਾ ਦਰਸ਼ਨ ਕਰਕੇ ਜੀ, ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ, ਪਾਪੀ ਜੀਵ ਅਨੇਕਾਂ ਤਰ ਗਏ।
ਇੱਕ ਲੜਕੀ ਰਾਜੇ ਦੀ, ਹੋ ਇੱਕ ਲੜਕੀ ਰਾਜੇ ਦੀ, ਜਦ ਉਹ ਜੰਝ ਚੜ੍ਹਨ ਲਈ ਜਾਵੇ, ਤੇਰੀ ਬਾਣੀ ਦਾਤਾ ਜੀ, ਹੋ ਤੇਰੀ ਬਾਣੀ ਬਾਬਾ ਜੀ, ਉਹਨੂੰ ਨਾਰੀਓਂ ਮਰਦ ਬਣਾਵੇ। ਜਿੱਥੇ ਆਪ ਖੜੋ
ਜਾਂਦੇ, ਜਿੱਥੇ ਆਪ ਖੜੋ ਜਾਂਦੇ ਆ, ਤਿਨ ਕੇ ਵਿਗੜੇ ਕਾਰਜ ਸਰ ਗਏ। ਤੁਹਾਡਾ ਦਰਸ਼ਨ ਕਰਕੇ ਜੀ, ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ, ਪਾਪੀ ਜੀਵ ਅਨੇਕਾਂ ਤਰ ਗਏ।
ਕੌਰੂ ਭੁੱਖਾ ਮਾਇਆ ਦਾ, ਕੌਰੂ ਭੁੱਖਾ ਮਾਇਆ ਦਾ, ਉਹਨੇ ਜੋੜੇ ਕਈ ਖਜ਼ਾਨੇ। ਉਹਨੂੰ ਗਿਆਨ ਕਰਾਤਾ ਸੀ, ਦੇ ਕੇ ਸੂਈ ਇਸ ਬਹਾਨੇ। ਉਹਨੂੰ ਗਿਆਨ ਕਰਾਤਾ ਸੀ, ਦੇ ਕੇ ਸੂਈ ਇਸ ਬਹਾਨੇ।
ਮਾਇਆ ਸੰਗ ਜਾਂਦੀ ਨਾ, ਮਾਇਆ ਸੰਗ ਜਾਂਦੀ ਨਾ, ਇੱਥੇ ਬਹੁਤ ਜੋੜ ਕੇ ਧਰ ਗਏ। ਆਹਾ। ਤੁਹਾਡਾ ਦਰਸ਼ਨ ਕਰਕੇ ਜੀ, ਪਾਪੀ ਜੀਵ ਕਰੋੜਾਂ ਤਰ ਗਏ। ਹਾਏ ਹਾਏ। ਤੁਹਾਡਾ ਦਰਸ਼ਨ ਕਰਕੇ ਜੀ, ਪਾਪੀ ਜੀਵ ਅਨੇਕਾਂ ਤਰ ਗਏ।
ਮੈਂ ਔਗਣਹਾਰਾ ਜੀ, ਓ ਮੈਂ ਔਗਣਹਾਰਾ ਜੀ, ਮੇਰੇ ਵਿੱਚ ਨਹੀਂ ਗੁਣ ਕੋਈ। ਤੁਹਾਡੇ ਦਰ ਆ ਕੇ ਜੀ, ਓ ਤੁਹਾਡੇ ਦਰ ਆ ਕੇ ਜੀ, ਮਿਲਦੀ ਨਿਰਗੁਣਿਆਂ ਨੂੰ ਢੋਈ।
ਹੋ ਜਿਉਂ ਸ਼ਹਿਰ ਬਰਾੜ ਕਹੇ, ਬਾਣੀ ਸ਼ਹਿਰ ਬਰਾੜ ਕਹੇ, ਬਾਣੀ ਅੰਮ੍ਰਿਤ ਰੂਪੀ ਭਰ ਗਏ। ਤੁਹਾਡਾ ਦਰਸ਼ਨ ਕਰਕੇ ਜੀ, ਪਾਪੀ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ, ਪਾਪੀ ਜੀਵ ਕਰੋੜਾਂ ਤਰ ਗਏ। ਹੋ।
ਆਏ ਹਾਏ। ਕਮਾਲ ਕਰਤੀ ਯਾਰ ਹਰ।